ਸੋ ਲਗਾਤਾਰ ਰਾਜਪੁਰਾ ਪੁਲਿਸ ਮੀਟਿੰਗਾਂ ਦਾ ਦੌਰ ਜਾਰੀ ਹੈ। ਅਖਬਾਰਾਂ ਦੇ ਵਿੱਚ ਖਬਰਾਂ ਲੱਗ ਰਹੀਆਂ ਕਿ ਰਾਜਪੁਰਾ ਪੁਲਿਸ ਪੂਰੀ ਸਤਰਕ ਹੋਈ ਵੀ ਹੈ ਨਸ਼ਿਆਂ ਨੂੰ ਲੈ ਕੇ, ਚੋਰੀਆਂ ਨੂੰ ਲੈ ਕੇ, ਕੋਈ ਵੀ ਵਾਰਦਾਤ ਹੁੰਦੀ ਹੈ ਉਹਨਾਂ ਨੂੰ ਲੈ ਕੇ। ਚੱਲਦਾ ਰਹਿੰਦਾ, ਕਿਉਂਕਿ ਇਹ ਰੋਡ ਜਿਹੜੀ ਹੈ ਨਗਰ ਕੌਂਸਲ ਤੇ ਸਿਵਲ ਹਸਪਤਾਲ ਨੂੰ ਜੋੜਦੀ ਹੈ ਤੇ ਅਸੀਂ ਖੜੇ ਹਾਂ ਸ਼ਕਤੀ ਫੋਟੋ ਸਟੇਟ ਦੇ ਸਾਹਮਣੇ। ਇੱਥੇ ਕੀ ਵਾਰਦਾਤ ਹੋਈ ਹੈ ਰਾਤੀ? ਰਾਤੀ ਧੁੰਦ ਬਹੁਤ ਸੀ, ਉਹਦਾ ਫਾਇਦਾ ਚੱਕਦੇ ਹੋਏ ਰਾਤੀ ਚੋਰਾਂ ਨੇ ਵੀ ਜਿਹੜਾ ਹੈ ਇਸ ਚੀਜ਼ ਦਾ ਫਾਇਦਾ ਚੱਕਿਆ ਤੇ ਕਾਰ ਦੇ ਟਾਇਰਾਂ ਤੇ ਹੱਥ ਸਾਫ਼ ਕਰਤਾ।
ਬੀਤੇ ਦਿਨਾਂ ਤੋਂ ਪੈ ਰਹੀ ਸੰਘਣੀ ਧੁੰਦ ਨੂੰ ਲੈ ਕੇ ਲੋਕ ਕਾਫੀ ਪਰੇਸ਼ਾਨ ਦਿਖਾਈ ਦੇ ਰਹੇ ਨੇ। ਉੱਥੇ ਹੀ ਰਾਜਪੁਰਾ ਦੇ ਵਿੱਚ ਚੋਰਾਂ ਨੇ ਵੀ ਆਪਣੀ ਕਮਰ ਕੱਸ ਲਈ ਹੈ। ਬੀਤੀ ਰਾਤ ਰਾਜਪੁਰਾ ਦੇ ਝੰਡਾ ਗਰਾਊਂਡ ਦੇ ਕੋਲ ਸਥਿਤ ਸ਼ਕਤੀ ਫੋਟੋ ਸਟੇਟ ਦੀ ਦੁਕਾਨ ਦੇ ਬਾਹਰ ਖੜੀ ਕਾਰ ਤੇ ਚੋਰ ਸੰਘਣੀ ਧੁੰਦ ਦਾ ਫਾਇਦਾ ਉਠਾਉਂਦੇ ਹੋਏ ਦੋ ਟਾਇਰ ਸਟੱਪਣੀ ਸਮੇਤ ਖੋਲ ਕੇ ਰਫੂ ਚੱਕਰ ਹੋਏ। ਐਨਾ ਹੀ ਨਹੀਂ, ਚੋਰਾਂ ਨੂੰ ਪੁਲਿਸ ਦਾ ਡਰ ਵੀ ਨਹੀਂ ਹੈ। ਤੀਸਰਾ ਟਾਇਰ ਵੀ ਚੋਰ ਖੋਲ ਕੇ ਲੈ ਜਾਣਾ ਚਾਹੁੰਦੇ ਸਨ, ਪਰ ਲੱਗਦਾ ਹੈ ਕਿ ਕਿਸੇ ਨੂੰ ਦੇਖ ਕੇ ਚੋਰ ਟਾਇਰ ਛੱਡ ਕੇ ਹੀ ਰਫੂ ਚੱਕਰ ਹੋ ਗਏ ਨੇ। ਮੌਕੇ ਤੇ ਮੌਜੂਦ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਕਾਰ ਦੇ ਮਾਲਕ ਨੇ ਇਹ ਸਾਰੀ ਕਹਾਣੀ ਦੱਸੀ ਕਿ ਕਿਵੇਂ ਬੀਤੀ ਰਾਤ ਕਾਰ ਖੜੀ ਕਰਕੇ ਉਹ ਆਪਣੇ ਘਰ ਚਲਾ ਗਿਆ ਸੀ। ਜਦੋਂ ਸਵੇਰ ਉਸ ਨੂੰ ਕਿਸੇ ਦਾ ਫੋਨ ਆਇਆ ਕਿ ਤੁਹਾਡੀ ਗੱਡੀ ਦੇ ਟਾਇਰ ਕੋਈ ਚੋਰ ਕੱਢ ਕੇ ਲੈ ਗਿਆ, ਉਹਨਾਂ ਦੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਗਈ ਹੈ। ਉਹਨਾਂ ਨੇ ਮੌਕੇ ਤੇ ਜਾ ਕੇ ਵੇਖਿਆ ਤਾਂ ਨਜ਼ਾਰਾ ਕੁਝ ਹੋਰ ਹੀ ਸੀ। ਚੋਰ ਗੱਡੀ ਦੇ ਟਾਇਰ ਇੱਟਾਂ ਤੇ ਲਗਾ ਕੇ ਚੋਰੀ ਕਰਕੇ ਫਰਾਰ ਹੋ ਚੁੱਕੇ ਨੇ। ਉਹਨਾਂ ਇਹ ਵੀ ਦੱਸਿਆ ਕਿ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਉਣ ਦਾ ਕੋਈ ਫਾਇਦਾ ਨਹੀਂ ਹੋਇਆ, ਸਾਡੇ ਟਾਇਰ ਕਿਹੜਾ ਮਿਲ ਜਾਣੇ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਮੌਜੂਦ ਲੋਕਾਂ ਦਾ ਕੀ ਕੁਝ ਕਹਿਣਾ ਸੀ।
ਸੋ ਠੰਡ ਦਾ ਕਹਿਰ ਲਗਾਤਾਰ ਜਾਰੀ ਹੈ। ਅਸੀਂ ਖੜੇ ਹਾਂ ਰਾਜਪੁਰਾ ਸ਼ਹਿਰ ਦੇ ਵਿੱਚ ਤੇ ਜਿੱਥੇ ਹੀ ਠੰਡ ਦਾ ਕਹਿਰ ਜਾਰੀ ਹੈ, ਧੁੰਦਾਂ ਪੈਣ ਲੱਗੀਆਂ ਤੇ ਚੋਰ ਵੀ ਜਿਹੜੇ ਹੈ ਸਤਰਕ ਹੋ ਗਏ ਹੈ। ਸੋ ਲਗਾਤਾਰ ਰਾਜਪੁਰਾ ਪੁਲਿਸ ਮੀਟਿੰਗਾਂ ਦਾ ਦੌਰ ਜਾਰੀ ਹੈ। ਅਖਬਾਰਾਂ ਦੇ ਵਿੱਚ ਖਬਰਾਂ ਲੱਗ ਰਹੀਆਂ ਕਿ ਰਾਜਪੁਰਾ ਪੁਲਿਸ ਪੂਰੀ ਸਤਰਕ ਹੋਈ ਵੀ ਹੈ ਨਸ਼ਿਆਂ ਨੂੰ ਲੈ ਕੇ, ਚੋਰੀਆਂ ਨੂੰ ਲੈ ਕੇ, ਕੋਈ ਵੀ ਵਾਰਦਾਤ ਹੁੰਦੀ ਹੈ ਉਹਨਾਂ ਨੂੰ ਲੈ ਕੇ। ਲੇਕਿਨ ਰਾਤ ਦੀ ਵਾਰਦਾਤ ਦੀ ਗੱਲ ਜੇ ਮੈਂ ਤੁਹਾਨੂੰ ਦੱਸਾਂ ਤਾਂ ਅਸੀਂ ਖੜੇ ਹਾਂ ਰਾਜਪੁਰਾ ਦੇ ਝੰਡਾ ਗਰਾਊਂਡ ਤੇ ਸ਼ਿਵਾਜੀ ਪਾਰਕ ਦੇ ਸਾਹਮਣੇ। ਨੈਸ਼ਨਲ ਇਹ ਜਿਹੜਾ ਆਪਣਾ ਹਾਈਵੇ ਹੈਗਾ ਪਟਿਆਲਾ ਨੂੰ ਜਾ ਰਿਹਾ ਹੈ ਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਕਿੰਨਾ ਰੋਡ ਚੱਲਦਾ ਹੈ। ਖਬਰ ਦਿਖਾਉਣ ਤੋਂ ਪਹਿਲਾਂ ਤੁਹਾਨੂੰ ਰੋਡ ਦਿਖਾ ਰਹੇ ਹਾਂ ਕਿ ਕਿੰਨਾ ਚੱਲਦਾ ਹੈ। ਇਹ ਰਾਤ ਨੂੰ ਵੀ ਜਿਹੜਾ ਹੈ ਇਸ ਤਰ੍ਹਾਂ ਹੀ ਰੋਡ ਚੱਲਦਾ ਰਹਿੰਦਾ, ਕਿਉਂਕਿ ਇਹ ਰੋਡ ਜਿਹੜੀ ਹੈ ਨਗਰ ਕੌਂਸਲ ਤੇ ਸਿਵਲ ਹਸਪਤਾਲ ਨੂੰ ਜੋੜਦੀ ਹੈ ਤੇ ਅਸੀਂ ਖੜੇ ਹਾਂ ਸ਼ਕਤੀ ਫੋਟੋ ਸਟੇਟ ਦੇ ਸਾਹਮਣੇ, ਤੁਸੀਂ ਦੇਖ ਸਕਦੇ ਹੋ। ਤੇ ਇੱਥੇ ਕੀ ਵਾਰਦਾਤ ਹੋਈ ਹੈ ਰਾਤੀ? ਰਾਤੀ ਧੁੰਦ ਬਹੁਤ ਸੀ, ਉਹਦਾ ਫਾਇਦਾ ਚੱਕਦੇ ਹੋਏ ਰਾਤੀ ਚੋਰਾਂ ਨੇ ਵੀ ਜਿਹੜਾ ਹੈ ਇਸ ਚੀਜ਼ ਦਾ ਫਾਇਦਾ ਚੱਕਿਆ ਤੇ ਕਾਰ ਦੇ ਟਾਇਰਾਂ ਤੇ ਹੱਥ ਸਾਫ਼ ਕਰਤਾ। ਸੋ ਰੋਡ ਦੇ ਉੱਤੇ ਗੱਡੀ ਖੜੀ ਸੀ, ਤੁਸੀਂ ਦੇਖ ਸਕਦੇ ਹੋ ਕਿ ਟਾਇਰ ਕੈਮਰਾਮੈਨ ਨੇੜੇ ਹੋ ਕੇ ਦਿਖਾਣਗੇ ਕਿ ਟਾਇਰ ਜਿਹੜੇ ਹੈ ਚੋਰ ਉਹ ਲਿਜਾ ਚੁੱਕੇ ਹੈ, ਗੱਡੀ ਦੇ ਟਾਇਰ ਕੱਢ ਕੇ ਲੈ ਗਏ ਹੈ। ਤੇ ਹੋਰ ਵੀ ਤੁਹਾਨੂੰ ਦਿਖਾਣਾ ਕਿ ਇੱਕ ਟਾਇਰ ਨਹੀਂ, ਇਹ ਦੋ ਟਾਇਰ ਜਿਹੜੇ ਹੈ ਗੱਡੀ ਦੇ ਲਿਜਾ ਚੁੱਕੇ ਤੇ ਤੀਜਾ ਟਾਇਰ ਜਿਹੜਾ ਹੈ ਸ਼ਾਇਦ ਪੁਲਿਸ ਦੇ ਡਰ ਤੋਂ ਬਚ ਗਿਆ। ਮੈਂ ਤਾਂ ਇਹੀ ਕਹਾਂਗਾ ਕਿ ਦੋ ਟਾਇਰ ਚੋਰ ਲਿਜਾ ਚੁੱਕੇ ਤੇ ਤੀਸਰਾ ਟਾਇਰ ਜਿਹੜਾ ਪੁਲਿਸ ਦੇ ਡਰ ਤੋਂ ਬਚ ਚੁੱਕਿਆ, ਕਿ ਉਹਨਾਂ ਨੂੰ ਇਹ ਡਰ ਹੋ ਗਿਆ ਕਿ ਤੇ ਪੁਲਿਸ ਨਾ ਆ ਜਾਵੇ। ਸੋ ਵਧੀਆ ਟਾਈਮ ਜਿਹੜਾ ਹੈ ਚੋਰਾਂ ਨੂੰ ਮਿਲਿਆ ਚੋਰੀ ਕਰਨ ਦਾ ਤੇ ਤੁਸੀਂ ਦੇਖ ਸਕਦੇ ਹੋ ਤੇ ਟਾਇਰ ਜਿਹੜੇ ਹੈ ਗੱਡੀ ਦੇ ਚੋਰੀ ਹੋ ਚੁੱਕੇ ਹੈ ਤੇ ਮਾਲਕ ਜਿਹੜਾ ਹੈ ਉਹ ਬੜਾ ਪਰੇਸ਼ਾਨ ਹੈ ਕਿ ਹੁਣ ਮੈਂ ਗੱਡੀ ਕਿਸ ਤਰ੍ਹਾਂ ਉਰ ਤੋਂ ਹਿਲਾਵਾਂ। ਗੱਡੀ ਉਰੇ ਖੜੀ ਇਸ ਕਰਕੇ ਕੀਤੀ ਗਈ ਸੀ ਕਿ ਇਹ ਰੋਡ ਚਲਦੀ ਹੈ ਕਿ ਸ਼ਾਇਦ ਮੇਰੀ ਗੱਡੀ ਉਰੇ ਸੇਫ ਹੈ, ਲੇਕਿਨ ਚਲੋ ਟਾਇਰਾਂ ਨਾਲ ਹੀ ਜਿਹੜਾ ਹੈ ਸੰਤੁਸ਼ਟੀ ਰੱਖਣੀ ਪਏਗੀ ਮਾਲਕ ਨੂੰ, ਕਿਤੇ ਜੇ ਗੱਡੀ ਚੋਰੀ ਹੋ ਜਾਂਦੀ ਤਾਂ ਕੀ ਹਾਲ ਹੁੰਦਾ। ਸੋ ਲੋਕ ਤੁਸੀਂ ਸਾਹਮਣੇ ਖੜੇ ਹੀ ਹੈ, ਇਹ ਦੱਸਣਗੇ ਕਿ ਇਹ ਵਾਰਦਾਤ ਬਾਰੇ ਤੇ ਰਾਜਪੁਰਾ ਸ਼ਹਿਰ ਬਾਰੇ ਤੇ ਆਪਾਂ ਗੱਲਬਾਤ ਕਰਦੇ ਹਾਂ। ਸੋ ਮਾਲਕ ਜਿਹੜੇ ਖੜੇ ਹੈ, ਇਹ ਕਾਕਾ ਜੀ ਹੈਗੇ, ਇਹਨਾਂ ਦਾ ਨਾਮ ਹੈਗਾ ਤੇ ਇਹਨਾਂ ਦੀ ਗੱਡੀ ਹੈ ਇਹ। ਸੋ ਕਿ ਕਦ ਗੱਡੀ ਖੜੀ ਕੀਤੀ ਸੀ ਜੀ?
ਸੰਦੀਪ ਜੀ, ਕੱਲ ਮੈਂ ਦੁਪਹਿਰੇ ਆਪਣੀ ਗੱਡੀ ਖੜੀ ਕੀਤੀ ਸੀਗੀ ਕਿਉਂਕਿ ਉੱਥੇ ਕੰਮ ਚੱਲ ਰਿਹਾ ਸੀਗਾ ਤੇ ਮੈਂ ਦੂਜੀ ਸਾਈਡ ਆਪਣੀ ਗੱਡੀ ਲਾਤੀ।
ਹਾਂਜੀ
ਹੁਣ ਗੱਡੀ ਬੰਦਾ ਖੜਾਉਂਦਾ ਹੀ ਹੈ ਕਿ ਚਲੋ ਰੋਡ ਤੇ ਸੇਫ ਹੈ, ਮੇਰੇ ਘਰ ਦੇ ਅੰਦਰ ਗੱਡੀ ਨਹੀਂ ਜਾਂਦੀ, ਉੱਥੇ ਗਲੀ ਤੰਗ ਹੈ, ਇਸ ਕਰਕੇ ਮੇਰੀ ਗੱਡੀ ਰੈਗੂਲਰ ਹੀ ਰੋਡ ਤੇ ਖੜਦੀ ਹੈ।
ਹਾਂਜੀ ਹਾਂਜੀ ਜੀ।
ਤੇ ਅੱਜ ਸਵੇਰੇ ਹੀ ਮੈਨੂੰ ਪਤਾ ਚੱਲਿਆ ਕਿ ਮੇਰੇ ਗੱਡੀ ਦੇ ਟਾਇਰ ਚੋਰੀ ਹੋ ਚੁੱਕੇ ਹੈ।
ਹਾਂਜੀ ਹਾਂਜੀ।
ਤੇ ਹੁਣ ਰੱਬ ਜਾਣਦਾ ਕਿਸੇ ਨੇ ਕੀਤੇ ਹੈ। ਠੀਕ ਹੈ।
ਪੁਲਿਸ ਨੂੰ ਤਾਂ ਕੰਪਲੇਂਟ ਕਰ ਹੀ ਦਿੱਤੀ ਹੋਣੀ ਤੁਸੀਂ?
ਨਹੀਂ, ਹਲੇ ਮੈਂ ਨਹੀਂ ਕੀਤੀ, ਹੁਣ ਮੈਂ ਜਾਵਾਂਗਾ ਤੇ ਹੁਣ ਜਾ ਕੇ ਮੈਂ ਕੰਪਲੇਂਟ ਵੀ ਕਰਕੇ ਆਵਾਂਗਾ।
ਹਾਂਜੀ ਹਾਂਜੀ। ਪਹਿਲਾਂ ਕਿਉਂ ਨਹੀਂ ਕੀਤੀ? ਕੰਪਲੇਂਟ ਕਰਨੀ ਚਾਹੀਦੀ ਹੈ ਤੁਹਾਨੂੰ।
ਕਿਉਂਕਿ ਪਹਿਲਾਂ ਵੀ ਦੇਖੋ ਅੱਜ ਤੱਕ ਸੁਣਿਆ ਆ ਕਿ ਕਾਫੀ ਬੰਦਿਆਂ ਦੀ ਚੋਰੀ ਹੁੰਦੀ ਆ, ਕਿਸੇ ਦਾ ਕੁਝ ਮਿਲਦਾ ਤਾਂ ਹੈ ਨਹੀਂ ਜੀ।
ਹਾਂਜੀ ਹਾਂਜੀ।
ਤੇ ਮੇਰੇ ਨਾਲ ਵੀ ਇਹੀ ਹੋਏਗਾ। ਰਿਪੋਰਟ ਤਾਂ ਚਲੋ ਲਿਖਾਉਣਾ ਸਾਡਾ ਫਰਜ਼ ਹੈ, ਅਸੀਂ ਜ਼ਰੂਰ ਲਿਖਾਵਾਂਗੇ।
ਤੁਹਾਨੂੰ ਉਮੀਦ ਕੋਈ ਨਹੀਂ ਹੈ ਵੀ ਤੁਹਾਨੂੰ ਸਮਾਨ ਮਿਲ ਜਾਏਗਾ?
ਚਾਂਸ ਤਾਂ ਦੇਖੋ ਘੱਟ ਹੈ ਜੀ।
ਅੱਛਾ, ਇੰਨੀ ਵਿਅਸਤ ਜਗ੍ਹਾ ਤੇ ਜਿਹੜੀ ਹੈ ਚੋਰੀ ਹੋਣਾ, ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ? ਪੁਲਿਸ ਪ੍ਰਸ਼ਾਸਨ ਦੀ ਕਾਰਵਾਈ ਤੇ ਕਿਸ ਤਰ੍ਹਾਂ ਦਾ ਸਵਾਲੀ ਨਿਸ਼ਾਨ ਖੜਾ ਕਰਦੇ ਹੋ?
ਦੇਖੋ ਸੰਦੀਪ ਜੀ, ਚੱਲਦਾ ਰੋਡ ਹੈ, ਇਸ ਰੋਡ ਤੇ ਅਗਰ ਇਸ ਤਰ੍ਹਾਂ ਦੀ ਵਾਰਦਾਤ ਹੁੰਦੀ ਹੈ ਤਾਂ ਹੁੰਦੀ ਤਾਂ ਗਲਤ ਹੈ। ਇਹ ਹੈ ਤਾਂ ਸਿਸਟਮ ਗਲਤ ਹੈ ਨਾ ਜੀ। ਪਤਾ ਨਹੀਂ ਹੁਣ ਕਿਉਂ ਹੋਇਆ, ਕਿਸ ਤਰ੍ਹਾਂ ਹੋਇਆ, ਇਹ ਤਾਂ ਚੋਰ ਹੀ ਜਾਣਦੇ ਆ ਜਿਹੜੇ ਲੈ ਕੇ ਗਏ ਆ, ਹੁਣ ਕਿਸ ਤਰ੍ਹਾਂ ਕਰਨਗੇ ਉਹ।
ਕੀ ਕੀ ਕਹਿਣਾ ਚਾਹੋਗੇ ਜੀ? ਤੁਸੀਂ ਦੇਖ ਰਹੇ ਹੋ ਚੋਰੀ ਲਗਾਤਾਰ ਹੁਣ ਫਿਰ ਦੁਬਾਰਾ ਤੋਂ ਵੱਧਦੀਆਂ ਜਾ ਰਹੀਆਂ, ਪਿੱਛੇ ਘਟ ਗਈਆਂ ਸੀਗੀਆਂ।
ਸਰ ਬਸ ਪੁਲਿਸ ਨੂੰ ਥੋੜ੍ਹੀ ਗਸ਼ਤ ਵਧਾਉਣੀ ਪੈਣੀ ਹੈ।
ਹਾਂਜੀ ਹਾਂਜੀ। ਇੰਨੀ ਵਿਅਸਤ ਰੋਡ ਹੈ ਔਰ ਤੱਕ ਪੁਲਿਸ ਹਰ ਟਾਈਮ ਗਸ਼ਤ ਲਾਉਂਦੀ ਹੈ, ਟਾਹਲੀ ਵਾਲਾ ਚੌਕ ਨੇੜੇ ਹੈ, ਬੈਂਕ ਨੇੜੇ ਹੈ।
ਹਾਂਜੀ, ਤੇ ਸਰ ਹੁਣ ਚੋਰਾਂ ਦੇ ਹੌਸਲੇ ਬੁਲੰਦ ਹੈ ਸਰ, ਕੋਈ ਤਾਂ ਰੀਜ਼ਨ ਹੈ ਇਹ ਤਾਂ।
ਹਾਂਜੀ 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 ਹਾਂਜੀ।
ਹੁਣ ਪੁਲਿਸ ਦੇਖੇਗੀ ਕਿਆ ਰੀਜ਼ਨ ਹੈ, ਹੁਣ ਅਸੀਂ ਕਿਆ ਦੱਸ ਸਕਦੇ ਹਾਂ।
ਸੋ ਗੱਲ ਕਰ ਲੈਂਦੇ ਹਾਂ। ਹਾਂਜੀ ਹਾਂਜੀ ਹਾਂਜੀ। ਕੀ ਕਹਿਣਾ ਚਾਹੋਗੇ ਜੀ ਤੁਸੀਂ? ਤੁਹਾਡੇ ਘਰ ਦੇ ਸਾਹਮਣੇ ਗੱਡੀ ਖੜੀ ਸੀ, ਇਹ ਚਲਦੀ ਰੋਡ ਹੈ ਉਰੇ।
ਹਾਂ, ਜੋ ਹੈ ਤੁਹਾਡੇ ਸਾਹਮਣੇ ਹੈ, ਸੱਚਾਈ ਹੈ।
ਹਾਂਜੀ ਹਾਂਜੀ
ਜਿਸ ਤਰ੍ਹਾਂ ਵੀ ਇਸਕੀ ਬਣਦੀ ਕਾਰਵਾਈ ਬਣਦੀ ਹੈ, ਉਹ ਕਰਨੀ ਚਾਹੀਦੀ ਹੈ। ਈਵਨ ਕਿ ਮੇਰੇ ਦੋ ਮੋਬਾਈਲ ਵੀ ਇੱਥੇ ਨੇੜੇ ਹੀ ਹੈ, ਉਹ ਵੀ ਪਿਕਚਰ ਦਿਖਾ ਦਿਓ ਤੁਸੀਂ।
ਹਾਂਜੀ ਹਾਂਜੀ ਹਾਂਜੀ
ਅੱਜ ਤੱਕ ਨਹੀਂ, 14 ਅਗਸਤ ਨੂੰ ਖੋਏ ਸੀ, 17 ਅਗਸਤ ਨੂੰ ਰਿਪੋਰਟ ਲਗਾਈ ਹੈ, ਜਿਸਕਾ ਅੱਜ ਤੱਕ ਕੋਈ ਐਕਸ਼ਨ ਨਹੀਂ ਹੋਇਆ, ਇੱਕ ਵੀ ਬੰਦਾ ਘਰ ਨਹੀਂ ਆਇਆ।
ਹਾਂਜੀ ਹਾਂਜੀ। ਤੇ ਕੀ ਕਹਿਣਾ ਚਾਹੋਗੇ ਪੁਲਿਸ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੇ?
ਕਮੀ ਹੈ, ਸਾਫ਼ ਦਿਖਦਾ ਹੈ, ਮੈਂ ਕਹਾਂ ਨਾ ਕਹਾਂ, ਦੁਨੀਆ ਕਹਿ ਰਹੀ ਹੈ, ਆਹ ਸਾਰੇ ਭਰਾ ਗਵਾਹ ਨੇ।
ਹਾਂਜੀ ਹਾਂਜੀ।
ਬਾਕੀ ਤੁਸੀਂ ਅੱਗੇ ਉਹ ਕਰਨੀ ਹੈ, ਪੈਰਵਾਈ।
ਸੋ ਤੁਹਾਨੂੰ ਦਿਖਾ ਰਹੇ ਹਾਂ ਲਗਾਤਾਰ ਕਿ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੈ ਕਿ ਉਹ ਇਹ ਨਹੀਂ ਦੇਖਦੇ ਕਿ ਰੋਡ ਇੰਨੀ ਚੱਲ ਰਹੀ ਹੈ, ਅਸੀਂ ਫੜੇ ਜਾਵਾਂਗੇ। ਉਹਨਾਂ ਨੂੰ ਫੜਨ ਦਾ ਵੀ ਕੋਈ ਡਰ ਨਹੀਂ ਹੈ। ਸੋ ਜੋ ਸਾਡੇ ਸੂਤਰ ਦੱਸਦੇ ਆ, ਚੋਰ ਤਾਂ ਇਹ ਕਹਿੰਦੇ ਹੋਏ ਨਜ਼ਰ ਆਉਂਦੇ ਆ ਕਿ ਜ਼ਿਆਦਾ ਤੋਂ ਜ਼ਿਆਦਾ ਕੀ ਹੋਏਗਾ, ਨਾਲ ਦੀ ਨਾਲ ਜ਼ਮਾਨਤ ਹੋ ਜਾਏਗੀ, ਅਸੀਂ ਫੇਰ ਆਪਣੇ ਕਾਰੋਬਾਰ ਦੇ ਵਿੱਚ ਲੱਗ ਜਾਵਾਂਗੇ। ਇਹ ਉਹਨਾਂ ਦਾ ਕਾਰੋਬਾਰ ਹੈ, ਤੁਸੀਂ ਦੇਖ ਸਕਦੇ ਹੋ। ਤੇ ਪੁਲਿਸ ਜਿਹੜੀ ਹੈ ਗਸ਼ਤ ਵਧਾਉਣੀ ਚਾਹੀਦੀ ਹੈ ਪੁਲਿਸ ਨੂੰ। ਤੇ ਅੱਜ ਦੀ ਅਖਬਾਰ ਦੇ ਵਿੱਚ ਵੀ ਇੱਕ ਤੁਹਾਨੂੰ ਦਿਖਾ ਰਹੇ ਹਾਂ ਸਕਰੀਨ ਤੇ, ਅੱਜ ਦੀ ਅਖਬਾਰ ਦੇ ਵਿੱਚ ਵੀ SHO city ਜਿਹੜੇ ਹੈ ਬਲਵਿੰਦਰ ਸਿੰਘ ਲਗਾਤਾਰ ਚੌਂਕੀ ਇੰਚਾਰਜ ਜਿਹੜੇ ਹੈਗੇ ਉਹਨਾਂ ਦੇ ਨਾਲ ਲਗਾਤਾਰ ਮੀਟਿੰਗ ਕਰਦੇ ਹੋਏ ਨਜ਼ਰ ਆ ਰਹੇ। ਤੇ ਅੱਜ ਬਹੁਤ ਵੱਡੀ ਖਬਰ ਵੀ ਜਿਹੜੀ ਹੈ ਪੁਲਿਸ ਪ੍ਰਸ਼ਾਸਨ ਵੱਲੋਂ ਲਵਾਈ ਗਈ ਹੈ ਕਿ ਪੁਲਿਸ ਜਿਹੜੀ ਹੈ ਉਹ ਇੰਨੀ ਸਤਰਕ ਹੈ ਕਿ ਮੀਟਿੰਗਾਂ ਦਾ ਦੌਰ ਜਾਰੀ ਹੈ ਤੇ ਨਿਰਦੇਸ਼ ਦਿੱਤੇ ਜਾ ਰਹੇ ਹੈ, ਨਿਰਦੇਸ਼ ਦਿੱਤੇ ਜਾ ਰਹੇ ਹੈ ਕਿ ਚੋਰੀ ਦੀ ਵਾਰਦਾਤਾਂ ਨੂੰ ਜਿਹੜਾ ਹੈ ਉਹ ਖਤਮ ਕੀਤਾ ਜਾਵੇ ਤੇ ਨਸ਼ੇ ਨੂੰ ਜਿਹੜਾ ਹੈ ਜੜ ਤੋਂ ਖਤਮ ਕੀਤਾ ਜਾਵੇ। ਹਾਂਜੀ, ਕੀ ਕਹਿਣਾ ਚਾਹ ਰਹੇ ਹੋ?
ਨਾ ਤਾਂ ਇਹ ਸਾਨੂੰ ਨਕਲ ਦਿੰਦੇ, ਨਾ FIR ਕੀ ਕਾਪੀ ਦਿੰਦੇ।
ਹਾਂਜੀ ਹਾਂਜੀ
ਇਹ ਵੀ ਇੱਕ ਬਹੁਤ ਬੜਾ ਮਾਈਨਸ ਪੁਆਇੰਟ ਹੈ ਸਾਡੇ ਵਾਸਤੇ।
ਅੱਛਾ, ਜੇ ਚੋਰੀ ਹੋ ਜਾਵੇ ਤਾਂ ਮਤਲਬ FIR ਵਗੈਰਾ ਦੀ ਕੋਈ ਵੀ ਕਾਪੀ ਨਹੀਂ ਦਿੰਦੇ?
ਸਾਡੀ ਹਾਂ ਨਾ।
ਸੋ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਸਕਰੀਨ ਤੇ, ਉਹ ਖਬਰ ਵੀ ਦਿਖਾ ਰਹੇ ਹਾਂ ਕਿ ਜਿਹੜੀ ਅੱਜ ਪੁਲਿਸ ਪ੍ਰਸ਼ਾਸਨ ਵੱਲੋਂ ਲਵਾਈ ਗਈ ਹੈ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਬਹੁਤ ਸਤਰਕ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੀਟਿੰਗਾਂ ਦਾ ਜ਼ੋਰ ਲਗਾਤਾਰ ਜਾਰੀ ਹੈ। ਤੇ SHO Balwinder Singh ਵੱਲੋਂ ਜਿਹੜੇ ਹੈ ਉਹ ਦਿਸ਼ਾ ਨਿਰਦੇਸ਼ ਵੀ ਜਿਹੜੇ ਹੈ ਪੁਲਿਸ ਚੌਂਕੀ ਇੰਚਾਰਜਾਂ ਨੂੰ ਦਿੱਤੇ ਗਏ ਹੈ ਕਿ ਕਿਤੇ ਵੀ ਜਿਹੜਾ ਹੈ ਨਸ਼ਾ ਵਿਕਦਾ ਹੈ ਤੇ ਉਹ ਜਿਹੜਾ ਹੈ ਪੁਲਿਸ ਪ੍ਰਸ਼ਾਸਨ ਨੂੰ ਜਿਹੜਾ ਹੈ ਸੰਪਰਕ ਕਰਨ ਤੇ ਨਾਲ ਦੀ ਨਾਲ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਆਪਣੀ ਚੁਸਤੀ ਦਿਖਾਉਂਦੇ ਹੋਏ ਉਨ ਨਸ਼ੇ ਤਸਕਰਾਂ ਨੂੰ ਵੀ ਫੜੇਗੀ ਤੇ ਚੋਰਾਂ ਨੂੰ ਵੀ ਫੜੇਗੀ। ਸੋ ਲਗਾਤਾਰ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਰਹੇ ਕਿ ਕਾਰ ਦੇ ਟਾਇਰ ਚੋਰੀ ਹੋ ਚੁੱਕੇ ਹਨ ਤੇ ਬੜਾ ਇੱਕ ਹਾਦਸਾ ਇੱਕ ਮੈਂ ਤੱਕ ਹੁਣ ਤੁਹਾਨੂੰ ਕੀ ਕਹਾਂਗਾ ਇਸ ਬਾਰੇ, ਤੁਸੀਂ ਆਪ ਹੀ ਕਮੈਂਟ ਦੇ ਵਿੱਚ ਲਿਖਣਾ ਕਿ ਇੰਨੀ ਵਿਅਸਤ ਜਗ੍ਹਾ ਤੋਂ, ਇੰਨੀ ਜਿੱਥੇ ਚਹਿਲ ਪਹਿਲ ਹੈਗੀ, ਉੱਥੋਂ ਜਿਹੜੇ ਟਾਇਰ ਚੋਰੀ ਹੋਣਾ ਇੱਕ ਪੁਲਿਸ ਪ੍ਰਸ਼ਾਸਨ ਦੀ ਕਾਰਵਾਈ ਤੇ ਇੱਕ ਵੱਡਾ ਸਵਾਲ ਜਿਹੜਾ ਖੜਾ ਹੁੰਦਾ ਹੈ। ਇਸ ਪੋਸਟ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਕਿਤੇ ਅੱਜ ਰਾਤ ਨੂੰ ਤੁਹਾਡੀ ਗੱਡੀ ਦੇ ਟਾਇਰ ਨਾ ਕੋਈ ਖੋਲ ਕੇ ਲੈ ਜਾਵੇ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News89 Punjab.
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।